ਆਹ ਦੇਖੋ ਜੀ, ਅਸੀਂ ਆਏ ਚਰਨ ਗੰਗਾ ਤੇ ਰਾਜਗੜ੍ਹ ਸਾਹਿਬ, ਜਿੱਥੇ ਰਵਿਦਾਸ ਮਹਾਰਾਜ ਨੇ ਆਪਣੇ ਖੱਬੇ ਪੈਰ ਦੇ ਅੰਗੂਠੇ ਨਾਲ ਗੰਗਾ ਨੂੰ ਕੱਢਿਆ ਸੀਗਾ ਤੇ ਅਸੀਂ ਵੀ ਟੋਆ ਪੱਟਿਆ। ਆਹ ਦੇਖੋ, ਆਲੇ ਦੁਆਲੇ ਸਾਰੇ ਸੁੱਕਾ ਪਿਆ। ਮਹਿੰਦੀਪੁਰ ਤੋਂ ਸੰਗਤਾਂ ਆਈਆਂ, ਸਾਡੇ ਚਾਚਾ ਜੀ ਗੁਰਦੇਵ ਰਾਜ ਜੀ, ਚਾਚਾ ਸੁਰਿੰਦਰ ਜੀ, ਵੱਡੇ ਭਾਜੀ ਜਗਤਾਰ ਜੀ, ਨਾਲ ਸਾਡੇ ਮਹਿੰਦਰ ਚਾਚਾ ਜੀ। ਅਸੀਂ ਟੋਆ ਕੱਢਿਆ, ਦੇਖ ਲਓ ਗੰਗਾ ਉੱਥੇ ਪ੍ਰਗਟ ਹੋ ਗਈ ਆ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ, ਉਹ ਦਰਸ਼ਨ ਕਰਨ ਵਾਸਤੇ ਆਉਂਦੀਆਂ ਤੇ ਕਮੇਟੀ ਵੱਲੋਂ ਸਾਰਿਆਂ ਨੂੰ ਇਹ ਸੂਚਿਤ ਕੀਤਾ ਜਾਂਦਾ ਵੀ ਤੁਸੀਂ ਵੀ ਜਾ ਕੇ ਟੋਆ ਜਿੱਥੇ ਵੀ ਮਰਜ਼ੀ ਪੱਟ ਲਓ, ਉੱਥੇ ਗੰਗਾ ਪ੍ਰਗਟ ਹੋ ਜਾਂਦੀ ਹੈ। ਰਵਿਦਾਸ ਮਹਾਰਾਜ ਨੇ ਇੱਥੇ ਆ ਕੇ ਜਦੋਂ ਪਾਣੀ ਦਾ ਕਾਲ ਪਿਆ ਸੀ, ਖੱਬੇ ਪੈਰ ਦੇ ਅੰਗੂਠੇ ਨਾਲ ਗੰਗਾ ਚਲਾਈ ਸੀ। ਅੱਜ ਤੱਕ ਵੀ ਤੁਸੀਂ ਆ ਕੇ ਪੱਟੋ ਤਾਂ ਉਹਨਾਂ ਦੀ ਧਰਤੀ ਜਿਹੜੀ ਪਵਿੱਤਰ ਹੋਈ ਓ ਆ, ਉੱਥੋਂ ਗੰਗਾ ਨਿਕਲ ਜਾਂਦੀ ਹੈ। ਦੇਖੋ, ਅੱਜ ਵਿਸਾਖੀ ਦੇ ਪਰਬ ਤੇ ਮੇਲੇ ਲੱਗੇ ਪਏ ਆ। ਦੂਰੋਂ ਦੂਰੋਂ ਸੰਗਤਾਂ ਆ ਕੇ ਨਤਮਸਤਕ ਹੋ ਰਹੀਆਂ। ਲੰਗਰਾਂ ਦਾ ਕੋਈ ਅੰਤ ਨਹੀਂ, ਕਿਤੇ ਟਿੱਕੀਆਂ ਦਾ ਲੰਗਰ ਆ, ਕਿਤੇ ਠੰਡਿਆਂ ਦਾ ਲੰਗਰ ਆ, ਕਿਤੇ ਰਸ ਦਾ ਲੰਗਰ ਆ, ਕਿਤੇ ਮਟਰ ਪਨੀਰ ਦਾ ਲੰਗਰ ਆ, ਕੋਕਾ ਕੋਲਾ, ਥਮਸ ਅਪ, ਲਿਮਕਾ, ਬਹੁਤ ਸਾਰੇ ਲੰਗਰ ਆ। ਜਿਹੜਾ ਅਸਲੀ ਲੰਗਰ ਤਾਂ ਆਹੀ ਆ ਕਿ ਜਿਹੜਾ ਅਸੀਂ ਅੱਜ ਅੱਖੀਂ ਦੇਖ ਲਿਆ।